ਬੀਬੀ ਇੰਦਰਜੀਤ ਕੌਰ ਮਾਨ ਜਿੰਦਾਬਾਦ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਸ਼੍ਰੀ ਗੁਰਨਾਮ ਸਿੰਘ ਜੱਖੂ ਬਣੇ ਨਗਰ ਪੰਚਾਇਤ ਬਿਲਗਾ ਦੇ ਪ੍ਰਧਾਨ। ਨਗਰ ਪੰਚਾਇਤ ਬਿਲਗਾ ਦੇ ਚੁਣੇ ਗਏ 13 ਮੈਂਬਰਾਂ ਵਿੱਚੋਂ 10 ਮੈਂਬਰਾਂ ਨੇ ਸਰਦਾਰ ਗੁਰਨਾਮ ਸਿੰਘ ਜੱਖੂ ਦੇ ਹੱਕ ਵਿੱਚ ਵੋਟ ਪਾ ਕੇ ਉਹਨਾਂ ਨੂੰ ਨਗਰ ਪੰਚਾਇਤ ਦਾ ਪ੍ਰਧਾਨ ਚੁਣਿਆ। ਸੀਨੀਅਰ ਮੀਤ ਪ੍ਰਧਾਨ ਸਰਦਾਰ ਸੰਦੀਪ ਸਿੰਘ ਅਤੇ ਸਰਦਾਰ ਪਰਵਿੰਦਰ ਸਿੰਘ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਇਹ ਚੋਣ ਪ੍ਰਕਿਰਿਆ ਮਾਨਯੋਗ ਐਸਡੀਐਮ ਸਾਹਿਬ ਨਕੋਦਰ ਦੀ ਦੇਖਰੇਖ ਹੇਠ ਹੋਈ। ਹਲਕਾ ਵਿਧਾਇਕ ਨਕੋਦਰ ਬੀਬੀ ਇੰਦਰਜੀਤ ਕੌਰ ਮਾਨ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਨਾਇਬ ਤਹਿਸੀਲਦਾਰ ਨੂਰਮਹਿਲ ਕੁਲਵਿੰਦਰ ਕੁਮਾਰ, DSP Vijay Kanwalpal, SHO Bilga sub inspector Rakesh Kumar ਅਤੇ SHO Nurmahal Palwinder Singh ਅਤੇ ਹੋਰ ਕਰਮਚਾਰੀ ਹਾਜ਼ਰ ਸਨ। ਬਿਲਗਾ ਸ਼ਹਿਰ ਦੇ ਸਾਰੇ ਸਪੋਰਟਰ ਅਤੇ ਵੋਟਰਾਂ ਨੇ ਨਗਰ ਨਿਗਮ ਦੀ ਚੋਣ ਨੂੰ ਸਿਰ ਮੱਥੇ ਲਾਇਆ ਅਤੇ ਪ੍ਰਧਾਨ ਬਣਨ ਤੇ ਗੁਰਨਾਮ ਸਿੰਘ ਜੱਖ ਨੂੰ ਮੁਬਾਰਕਬਾਦ ਦਿੱਤੀ। ਗੁਰਨਾਮ ਸਿੰਘ ਜੱਖੂ ਜੀ ਨੇ ਵੀ ਜੋ ਕੰਮ ਅਧੂਰੇ ਨੇ ਸਭ ਪੂਰੇ ਕਰਨ ਦਾ ਦਾਅਵਾ ਕੀਤਾ ਅਤੇ ਕਿਸੇ ਨੂੰ ਨਿਰਾਸ਼ ਨਹੀਂ ਕੀਤਾ ਜਾਵੇਗਾ, ਸਭ ਕੰਮ ਪੂਰੇ ਹੋਣਗੇ। ਪੱਤਰਕਾਰ ਵਿਜੇ ਬਾਵਾ ਅਤੇ ਤਜਿੰਦਰ ਕੁਮਾਰ ਨਾਲ ਸੁਰਿੰਦਰ ਕੁਮਾਰ ਅਤੇ ਜਗਜੀਤ ਸਿੰਘ ਪੱਟੀ ਦੀ ਖਾਸ ਰਿਪੋਰਟ।
ਆਦਮੀ ਪਾਰਟੀ ਜਿੰਦਾਬਾਦ। ਬੀਬੀ ਇੰਦਰਜੀਤ ਕੌਰ ਮਾਨ ਜਿੰਦਾਬਾਦ। ਗੁਰਨਾਮ ਪ੍ਰਧਾਨ ਜਿੰਦਾਬਾਦ। ਗੁਰਨਾਮ।
ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਆ?
ਅੱਜ ਦਾ ਇਹ ਬਿਲਗੇ ਦੇ ਵਿੱਚ ਇੱਕ ਇਤਿਹਾਸਕ ਮੌਕਾ ਔਰ ਸਾਂਝਾ ਮੋਰਚਾ ਗੱਠਜੋੜ ਨੂੰ ਹਰਾ ਕੇ ਪਹਿਲਾਂ ਅਸੀਂ 8 ਸੀਟਾਂ ਜਿੱਤੀਆਂ ਤੇ ਅੱਜ ਜਿਹੜਾ ਪ੍ਰਧਾਨ ਅਸੀਂ ਬਣਾਇਆ ਉਹ 10 ਮੈਂਬਰਾਂ ਦੀਆਂ ਵੋਟਾਂ ਦੇ ਨਾਲ ਬਣਾਇਆ, ਮਤਲਬ 10 ਤੇ 3, 4 ਇੱਕ ਪਾਸੇ, 10 ਇੱਕ ਪਾਸੇ ਕਰਕੇ ਅਸੀਂ ਅੱਜ ਦੇ ਜਿਹੜਾ ਪ੍ਰਧਾਨ ਬਣਾਇਆ, ਸੀਨੀਅਰ ਮੀਤ ਪ੍ਰਧਾਨ ਬਣਾਇਆ ਸੇਮ ਵੋਟਾਂ ਦੇ ਨਾਲ, ਸੇਮ ਵੋਟਾਂ ਦੇ ਨਾਲ ਜਿਹੜਾ ਵਾਈਸ ਪ੍ਰਧਾਨ ਬਣਾਇਆ। ਮਤਲਬ ਕਹਿਣ ਦਾ ਮਤਲਬ ਇਹ ਇੱਕ ਇਤਿਹਾਸਕ ਜਿੱਤ ਜਿਹੜੀ ਆ ਦਰਜ ਕੀਤੀ ਆ ਆਮ ਆਦਮੀ ਪਾਰਟੀ ਨੇ ਬਿਲਗੇ ਦੇ ਵਿੱਚ ਸਾਂਝਾ ਮੋਰਚਾ ਗੱਠਜੋੜ ਨੂੰ ਹਰਾ ਕੇ ਅੱਜ ਇੱਕ ਨਿਗੁਣਾ ਜਿਹਾ ਬਣਾ ਕੇ, ਨਿੱਕਾ ਜਿਹਾ ਛੋਟਾ ਜਿਹਾ ਕਰਕੇ ਸਾਰਿਆਂ ਦੀ ਝੋਲੀ 'ਚ ਪਾ ਦਿੱਤਾ ਕਿ ਆਹ ਪਿਆ ਤੁਹਾਡਾ ਗੱਠਜੋੜ। ਤੇ ਬਿਲਗੇ ਦੇ ਲੋਕਾਂ ਨੇ ਆਪਣਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ, ਸੇਵਾ ਕਰਨ ਵਾਲੇ ਲੋਕਾਂ ਨੂੰ ਦਿੱਤਾ, ਧੜੇਬੰਦੀਆਂ ਬਣਾਉਣ ਵਾਲਿਆਂ ਨੂੰ ਪਾਸੇ ਕੀਤਾ, ਧਰਮ ਦੇ ਨਾਂ ਤੇ ਲੜਾਉਣ ਵਾਲਿਆਂ ਨੂੰ ਪਾਸੇ ਕੀਤਾ, ਨਸ਼ੇ ਦੇ ਵਪਾਰੀਆਂ ਨੂੰ ਪਾਸੇ ਤੇ ਕੀਤਾ। ਸਾਰਾ ਕਰ ਕਰਾ ਕੇ ਬਿਲਗੇ ਨੇ ਬੜੀ ਸੂਝਵਾਨ ਲੋਕਾਂ ਨੇ ਜਿਸ ਤਰੀਕੇ ਨਾਲ ਵੋਟਾਂ ਪਾਈਆਂ, ਉਸੇ ਉਸੇ ਤਰੀਕੇ ਦੇ ਨਾਲ ਅੱਜ ਪ੍ਰਧਾਨ ਜਿਹੜੇ ਤੇ ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਜਿਹੜੇ ਉਹ ਚੁਣੇ।
ਹਾਂਜੀ ਸਰ, ਅੱਜ ਦੀ ਜਿਹੜੀ ਇਲੈਕਸ਼ਨ ਹੋਈ ਹੈ, ਇਹਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਇਹ ਨਗਰ ਪੰਚਾਇਤ ਬਿਲਗਾ ਦੀ ਜਿਹੜੀ 21 ਦਸੰਬਰ ਨੂੰ ਇਲੈਕਸ਼ਨ ਹੋਈ ਸੀ, ਉਹ 'ਚ ਜਿਹੜੇ ਵੀ 13 ਵਾਰਡਾਂ ਤੋਂ ਜਿਹੜੇ ਐਮਸੀ ਸਾਹਿਬਾਨ ਜਿੱਤੇ ਸੀ, ਅੱਜ ਉਹਨਾਂ ਨੂੰ ਸਹੁੰ ਚੁਕਾਊ ਸਮਾਗਮ ਸੀ ਤੇ ਪਲੱਸ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਸੀ, ਜਿਹੜੀ ਅੱਜ ਈਓ ਆਫਿਸ ਬਿਲਗਾ ਵਿਖੇ ਰੱਖੀ ਗਈ ਸੀ।
ਜਿਹੜੀ ਇਹ ਚੋਣ ਹੈ ਬਿਲਕੁਲ ਪੀਸਫੁਲ, ਸ਼ਾਂਤਮਈ ਢੰਗ ਨਾਲ ਹੋਈ ਹੈ ਤੇ ਕੁਝ ਲੋਕਾਂ ਵੱਲੋਂ ਜਿਹੜੀਆਂ ਅਫਵਾਹਾਂ ਉਠਾਲੀਆਂ ਜਾ ਰਹੀਆਂ ਸੀ ਕਿਸ ਤਰ੍ਹਾਂ ਦੀਆਂ ਖਰੀਦੋ ਫਰੋਖਤ ਦੀਆਂ ਤੇ ਧਮਕੀਆਂ ਸੰਬੰਧੀ, ਇਦਾਂ ਦੀ ਕੋਈ ਗੱਲ ਨਹੀਂ ਹੋਈ ਤੇ ਪੀਸਫੁਲ ਹੈ। ਤੇ ਮੈਂ ਇਸ ਆਪਣੇ ਮਾਧਿਅਮ ਰਾਹੀਂ ਜਿਹੜੇ ਬਿਲਗਾ ਨਿਵਾਸੀਆਂ ਨੂੰ ਵਧਾਈ ਵੀ ਦੇਣੀ ਚਾਹੁੰਦਾ, ਜਿਸ ਤਰ੍ਹਾਂ ਉਹਨਾਂ ਨੇ ਪੁਲਿਸ ਦਾ ਸਹਿਯੋਗ ਦਿੱਤਾ, ਪ੍ਰਸ਼ਾਸਨ ਦਾ, ਤੇ ਵਧਾਈ ਦੇ ਪਾਤਰ ਨੇ।
ਉਹ ਧਿਆਨ ਨਾਲ, ਧਿਆਨ ਨਾਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੇਰਾ ਭਰਾ ਜਿੰਦਾਬਾਦ।